ਇਨ ਵੱਲੋਂ ਕੋਈ ਮਾਮਲਾ ਦਰਜ ਕੀਤਾ ਗਿਆ ਨਹੀਂ ਹਾਂਜੀ ਮਾਨ ਜੋ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਆਈਪੀਐਸ ਅਤੇ ਐਸਪੀਡੀ ਸਾਹਿਬ ਸ਼੍ਰੀ ਅਜੀਤ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਵੱਲੋਂ ਲੋਕ ਸਭਾ elections ਨੂੰ ਦੇਖਦੇ ਹੋਏ ਕਿਉਂਕਿ ਚੋਣ ਜੱਪਤਾ ਲਾਗੂ ਆ ਨਸ਼ੇ ਵਿਰੋਧ ਮਹਿੰਮਾ ਜਿਹੜੇ ਅੰਸਰਾਂ ਚਲਾਈ ਦੇ ਤਹਿਤ ਇੰਸਪੈਕਟਰ ਜਸਵਿੰਦਰ ਸਿੰਘ ਇਚਾਰਲ ਸੀਏ 1 ਬਠਿੰਡਾ ਦੀ ਟੀਮ ਨੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਵਾ ਪਿੰਡ ਬੱਜਵਣਾ ਤੋਂ ਇਹ ਦੋਸ਼ੀ ਨੇ ਅਮਰਤ ਸਿੰਘ ਦੁਨੀ ਚੰਦ ਵਕੀਲ ਸਿੰਘ ਤੇ ਜਸਵਿੰਦਰ ਸਿੰਘ ਇਹਦੇ ਵਿੱਚ ਜਿਹੜਾ ਦੋਸ਼ੀ ਅਮਰਤ ਸਿੰਘ ਆ ਇਹਦੇ ਚਾਰ ਮੁਕਤਵੇ ਪਹਿਲਾਂ ਵੀ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਤੇ ਇਹਨਾਂ ਨੂੰ ਸਿਫਟ ਕਾਰ ਪੀਵੀ 03 ਬੀਕੇ 1683 ਦੇ ਨਾਲ ਕਾਬੂ ਕੀਤਾ ਤੇ ਇਹਨਾਂ ਤੋਂ 100 ਗ੍ਰਾਮ ਹਿਰੋਇਨ ਬਰਾਮਦ ਕੀਤੀ ਆ ਇਹ ਚਾਰਾਂ ਦਾ ਆਪਸ ਵਿੱਚ ਸਿਰ ਕੀ ਲਿੰਕ ਹੈ ਕੋਸੀਂ ਤਸਦੀਕ ਕਰ ਰਹੇ ਆ ਕਿਉਂਕਿ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਹੈਗੇ ਅਮਰਤ ਸਿੰਘ ਤੇ ਦੁਨੀ ਚੰਦ ਇਹ ਤਰਨਤੰਦ ਰਹਿਣ ਵਾਲੇ ਆ ਪਿੰਡ ਕੜੀਆ ਤੇ ਦੁਬਲੀ ਦੇ ਦੋ ਦੋਸ਼ੀ ਜਿਹੜੇ ਹੈਗੇ ਆ ਆਪਣੇ ਵਕੀਲ ਸਿੰਘ ਇਹ ਪਿੰਡ ਕਲਿਆਣ ਦਾ ਤੇ ਜਸਵਿੰਦਰ ਸਿੰਘ ਹੈਗਾ ਇਹ ਵੀ ਪਿੰਡ ਕਲਿਆਣ ਦਾ ਰਹਿਣ ਵਾਲਾ ਆ ਇਹਨਾਂ ਦਾ ਕੀ ਆਪਦੇ ਵਿੱਚ ਮਿੱਤਰਤਾ ਵਾ ਕਿਵੇਂ ਕਿਵੇਂ ਜਾਣ-ਪਛਾਣਾ ਇਹ ਕਿਉਂ ਆ ਉਹ ਸਾਰੇ ਇਸ ਤਸਦੀਕ ਕਰ ਰਹੇ ਨੇ ਵੈਰੀਫਾਈ ਕਰ ਰਹੇ ਆ। ਉਹ ਕਿਸੇ ਕਿਤੇ ਦੇਣਦਾਰੇ ਸੇ ਕਿਸੇ ਉੱਪਰ ਲੱਗੇ ਹੋਏ। ਇਹਨੂੰ ਵੀ ਵੈਰੀਫਾਈ ਕਰ ਰਹੇ ਆ ਜੀ। ਉਹਦੀ ਬੈਕਵਰਡ ਫਾਰਵਰਡ ਲਿੰਕ ਕਰ ਰਹੇ ਆ। ਇਹਨਾਂ ਦਾ ਪੁਲਿਸ ਰਿਮਾਨ ਲੈ ਕੇ ਅਗਲੀ ਕਾਰਵਾਈ ਸਖਤ ਸਖਤ ਲਾਏਗੀ। ਨਸ਼ੇ ਵਿਰੁੱਧ ਜਿਹੜੇ ਅੰਸਰ ਹੈ ਉਹਨਾਂ ਦਾ ਬਹੁਤ ਸਖਤ ਸਖਤ ਕਾਰਵਾਈ ਲਗਾਤਾਰ ਅਮਲ ਚ ਲਿਆਂਦੀ ਜਾਊਗੀ। ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।